YouTube channel ਨੇ ਕਹਿੰਦਾ ਦਿਨੇ ਦਿਖਿਆ ਤੇ ਤਾਰੇ, ਬੱਕਰੇ ਬਕਿਆ ਤੇ ਸਾਰੇ।
ਹਾਂ
ਹੂੰ।
ਜੈ ਧਰਤੀ ਮਾਤਾ। ਸੌਦਾ ਕਰਨ ਲੱਗਿਆ ਪਹਿਲੀ ਵਾਰ। ਦੇਖੋ ਦੋਸਤੋ, ਆਪਾਂ ਚਰਨਾ ਸੌਂਦੇ ਵਾਲੀ ਆ, ਬਬਲੀ ਉੱਥੇ ਵਾਲਾ ਗਾਜੇ ਵਾਸਤੇ ਤਹਿਰਾ, ਜਿੱਥੇ ਪਾਟ ਦਾ ਇੱਕ ਛਹਿਰਾ।
ਰੋਗਾ।
ਗਾਜੇਵਾਸ ਬੰਮਣਾ।
ਉਹ ਬਸ ਮਾਰੀ ਨਾ।
ਹਾਂ,
ਲੈ ਫੜੀ ਬੱਕਰੀ,
ਲੈ ਲੈ ਫੜ ਲਈ।
ਹਾਂ ਬੋਲੋ ਜੀ।
ਕਰਦੇ ਮੈਨੂੰ ਹੁਣ ਤੇ ਲੱਕੜੀ
ਹਾਂ,
ਹਾਂ ਬੋਲ, ਵੇਚੋ, ਬੋਲ।
ਵੇਚਦੇ ਬੱਕਰੀ ਬਾਈ, ਇੱਕ ਸੱਠ ਚ ਵੇਚਤੀ, ਤੇਈ ਹਜ਼ਾਰ ਦੀ ਦੇ। ਚੱਲ ਦੇਖ ਤਮਾਸ਼ਾ ਖੜ ਕੇ ਮਿੱਤਰਾਂ ਦੇ ਚਾਨਣ
ਚੱਲ ਵੀ।
ਆਪਾਂ ਵੀ ਬਾਰੀਆਂ ਨਹੀਂ ਲਾਉਂਦੇ ਹੁੰਦੇ।
ਦਾ।
ਲਓ ਜੀ, ਆ ਬੱਕਰੀ ਤੇ
ਹਾਂ,
ਚਾਰਾਂ ਤੋਂ ਕੋਈ ਪਸੰਦ ਹੈ? ਕਿਹੜੀ ਕਿਹੜੀ ਪਸੰਦ ਹੈ? ਨਹੀਂ ਹੋਰ ਦਿਖਾ ਦਾਂਗੇ।
ਇੱਕ ਤਾਂ ਆਹ ਦੇਖ ਲੈ,
ਹਾਂ, ਇਹ ਮੇਰੀ ਪਸੰਦ ਸੀ,
ਆਹ ਪੱਠ,
ਇੱਕ ਇਹ ਦੇਖੋ ਜੀ,
ਮੰਨ ਗਿਆ ਤੈਨੂੰ ਉਸਤਾਦ।
ਆਹ ਪੱਠ ਦੇ।
ਫੜ ਬਬਲੀ ਕਰਨੇ ਦਾ ਇੱਕ ਪਾਸੇ।
ਫੜੋ ਜੀ ਫੜੋ।
ਅੱਛਾ, ਹੋਰ ਕਿਹੜੀ?
ਹੋਰ ਤਾਂ ਕੋਈ ਨਹੀਂ, ਬਸ ਆਹੀ ਪੱਠ ਦੇਖ ਤੂੰ ਪਹਿਲਾਂ।
ਬਾਈ ਗੱਲ ਸੁਣ, ਰੱਬ ਨੂੰ ਯਾਦ ਕਰ।
ਬਾ ਕੋਈ ਨਹੀਂ, ਇੱਕ ਲੈ ਲਓ ਵੀਰੇ।
ਕੋ ਫੜ ਖਾਓ ਪਰਲੀ।
ਆਹ ਫੋਨ ਯਾਰ ਕਿੱਧਰ ਹੈ?
ਚੱਲੀ ਜਾਂਦਾ।
ਉਹ ਲਾਈ
ਹਾਂਜੀ,
ਅੱਛਾ, ਉਹ ਬਾਈ ਉਰੇ ਆ, ਛੱਡ ਦੇ ਯਾਰ, ਆ ਜਾ।
ਆ ਤੇਰਾ ਯਾਰ ਉਧਰ ਲਾਈ ਬੈਠਾ।
ਇੱਕ ਆ ਕਾਲੀ ਪਾ ਦਾਂ,
ਓਏ ਇਹਨੂੰ ਛੱਡ ਯਾਰ ਹਜੇ।
ਖੜ ਜਾ, ਆ ਦੇਖ ਜੋੜੀ ਕਰ ਲੈ।
ਇੱਕ ਤਾਂ ਦੇਖ ਜੋੜੀ ਦਾ ਕਰ।
ਅੱਛਾ, ਜੋੜੀ ਕਰੀਏ।
ਇੱਕ
ਕੋਈ ਨਹੀਂ, ਪਹਿਲਾਂ ਉਹ ਦੇਖੋ। ਹਾਂ, ਪਹਿਲਾਂ ਤਾਂ ਉਹ ਦੇਖ।
ਆਹ ਪੱਟ ਹਾਂ, ਇੱਕੋ ਹੀ ਦੇਖਣੀ।
ਤੂੰ ਇੱਕ ਨੂੰ ਛੱਡ ਦੇ ਜੀ, ਨਹੀਂ ਲੈਂਦੇ ਜੋੜੀ, ਛੱਡ ਦੇ ਤੂੰ।
ਅੱਛਾ ਕੋਈ ਗੱਲ
ਲੈ ਵੀ ਗੱਲ ਸੁਣ ਲੈ ਮਿੱਤਰਾ, ਉਰਾਂ ਕਰੀ ਬੱਕਰੀ।
ਲਓ ਜੀ।
ਆਏ ਬੱਕਰੀ ਪਿਛਾ ਹੋ ਬਬਲੀ। ਬਾਈ ਪਸੰਦ ਹੈ?
ਹਾਂ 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 ਹਾਂ, ਛੇੜੋ ਜੀ ਛੇੜੋ।
ਛੇੜੀਏ। ਸਹੀ ਲੈਣ ਦੇਣ ਮੁੱਲ ਦੱਸੀ ਮੈਨੂੰ ਇੱਕੋ ਹੀ, ਪਕਾ ਬਾਜੀ ਨਹੀਂ ਚਰਨਿਆ ਕਰਨਾ।
ਅਠਾਈ ਹਜ਼ਾਰ ਰੁਪਇਆ ਦੇ ਦੀ ਤਾਇਆ। ਤੈਨੂੰ ਦਫਾਰਬਾਜੀ ਕਰ ਭਲੂਣ ਪੱਟ ਸੂਗੀ ਵੀਰੇ ਜੀ, ਤੋਂ ਮਰਜ਼ੀ ਪਾਸ ਕਰਾ ਲਓ। ਕਿਉਂ ਜੀ?
ਇੰਨਾ ਮੁੱਲ
ਮਾਲ ਮੁੱਲ ਮੰਗਿਆ ਮਹਾਰਾਜ, ਮੁੱਲ ਨਹੀਂ ਮੰਗਿਆ ਲੋਕਾਂ ਵਾਲਾ।
ਪਸੰਦ ਹੈ ਮਹਾਰਾਜ?
ਕਿਉਂ ਜੀ?
ਪਸੰਦ ਆਈ ਬੱਕਰੀ? ਲੈ ਦੱਸ।
ਸਾਈ ਕੱਢ ਮੈਨੂੰ ਮੜਕਣ ਦੇ ਮੁੰਡੇ ਨਾਲ। YouTube channel ਨੇ ਕਹਿੰਦਾ ਦਿਨੇ ਦਿਖਿਆ ਤੇ ਤਾਰੇ, ਬੱਕਰੇ ਬਕਿਆ ਤੇ ਸਾਰੇ।
ਹਾਂ
ਹੂੰ।
ਕਾਰਜ ਕਿੱਧਰ ਲੰਘ ਗਿਆ? ਆ ਫੜ।
ਲਓ ਜੀ।
ਜੈ ਧਰਤੀ ਮਾਤਾ। ਸੌਦਾ ਕਰਨ ਲੱਗਿਆ ਪਹਿਲੀ ਵਾਰ। ਦੇਖੋ ਦੋਸਤੋ, ਆਪਾਂ ਚਰਨਾ ਸੌਂਦੇ ਵਾਲੀ ਆ, ਬਬਲੀ ਉੱਥੇ ਵਾਲਾ
ਰੋਗਾ।
ਗਾਜੇਵਾਸ,
ਗਾਜੇ ਵਾਸਤੇ ਤਹਿਰਾ, ਜਿੱਥੇ ਪਾਟ ਦਾ ਇੱਕ ਛਹਿਰਾ।
ਗਾਜੇਵਾਸ ਬੰਮਣਾ।
ਉਹ ਬਸ ਮਾਰੀ ਨਾ।
ਹਾਂ
ਲੈ ਗੱਲ ਸੁਣ ਚਰਨੇ, ਬਾਈਆਂ ਹੱਸਣ ਮਜ਼ਾਕ ਵਾਲੀ ਤਾਂ ਗੱਲ ਗਈ।
ਹਾਂ ਬੋਲੋ ਜੀ।
ਅਠਾਰਾਂ ਹਜ਼ਾਰ ਦਵਾ ਦੇ, ਹੋਰ ਕਿੰਨੇ ਦੇਣੀ ਹੈ?
ਨਹੀਂ ਜੀ, ਉਹ ਇੰਨਾ ਫਰਕ ਥੋੜੀ ਨਿਕਲੂਗਾ ਤਾਇਆ ਪੰਜ।
ਉੱਨੀ ਦੀ ਦੇ, ਵੀਹ ਦੀ, ਕਿੰਨੇ ਦੀ ਦੇਣੀ ਹੈ?
ਉਹ ਤਾਇਆ ਇੰਨੇ ਨਾਲ ਫਰਕ ਹੀ ਨਹੀਂ ਹੈਗਾ ਸਾਡੇ ਸੌਦੇ ਵਿੱਚ।
ਇੱਕ ਚ ਨਿਬੇੜ ਦੇ।
ਤੈਨੇ ਲਿਜਾਣੀ ਆ ਹੁਣ ਜਾਂ ਸਤਾਈ ਹਜ਼ਾਰ ਦੀ ਪੱਠ ਲੈ ਜਾ।
ਹਾਂ, ਲੈ ਜਾਣੀ ਹੈ। ਪਸੰਦ ਹੈ ਮੇਰੇ ਬੱਕਰੀ।
ਪਸੰਦ ਆ ਫਿਰ ਭਲੂਣ ਪਾਠਾ ਬਾਈ।
ਜੇ ਭਲੂਣ ਹੈ ਤਾਂ ਹੀ ਤਾਂ ਤੇ ਪਿੱਛੇ ਫਿਰਦੇ ਆ।
ਦੱਸ ਫਿਰ
ਜੇ ਦੋ ਸੂਏ ਹੁੰਦੀ ਕੌਣ ਲੈਂਦਾ? ਕਿਉਂ ਬਈ,
ਜਮਾਂ ਨਵੀਂ ਆ ਵੀਰੇ, ਪਾਸ ਕਰ ਸਕ।
ਤੇਰੇ ਨਾਲ ਹੇਠ ਉੱਤੇ ਹੋ ਵੀ ਜਾਂਦੇ ਆ, ਹਰੇਕ
ਹਾਂ
ਹਾਂ ਹਾਂ
ਨਾਲ ਹੁੰਦੇ ਨਹੀਂ। ਲੜਾਈ ਦੇ ਗੱਡੇ ਭਰੇ ਪਏ ਨੇ ਲੋਕ।
ਬੋਲ, ਬਿਲਕੁਲ ਜੀ ਬਿਲਕੁਲ।
ਬਾਈ ਉਰੇ ਆ, ਮੇਰੇ ਕੰਨੀ ਧਿਆਨ ਦਿਓ ਜੀ ਜਨਾਬ, ਧਿਆਨ ਦੇ।
ਹਾਂ ਹਾਂ ਹਾਂਜੀ ਹਾਂ।
ਮੈਂ ਮੜਕੀ ਜਾਵਾਂ, ਤੂੰ ਪਿੱਛੇ ਹਟ ਜੇ।
ਨਾ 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 ਜੀ, ਆਪਾਂ ਸਲਾਹ ਕਰਕੇ ਚੱਲਾਂਗੇ ਤੇਰੇ ਨਾਲ, ਉਦਾਂ ਚੱਲਦੇ ਹੀ ਨਹੀਂ ਆਪਾਂ।
ਹਾਂ, ਇਹ ਚਰਨੇ ਤੇ ਚਰਖੇ ਤੇ ਕਹਿੰਦਾ ਗਿਣ ਗਿਣ ਵੇਖਾਂ ਲਾਈਏ।
ਲਾਓ ਜੀ ਲਾਓ, ਕੋਈ ਗੱਲ ਨਹੀਂ।
ਹਾਂ, ਲੈ ਫੜ ਬੱਕਰੀ
ਹਨਾ।
ਵੇਚਣ ਵਾਸਤੇ ਹੀ ਖੜਾ।
ਲੈਤੀ ਤੈਨੂੰ, ਪਸੰਦ ਤੇਰੀ ਹੈ ਇਹ, ਮੇਰੀ ਨਹੀਂ ਹੈਗੀ।
ਹਾਂ ਹਾਂ ਕੋਈ ਗੱਲ ਤੇਰੀ ਹੈ ਨਹੀਂ
ਕੋਈ ਮੇਰੇ ਤਾਏ ਦਾ ਮੁੰਡਾ ਨਹੀਂ ਲੱਗਦਾ, ਮੈਂ ਤਾਂ ਇਹ ਨਹੀਂ ਤਵਾਰ ਬੋਲੇ ਤੈਨੂੰ ਗਾਲਾਂ ਲੱਗ ਜਾ ਕੱਢਣ। ਹਾਂ ਨਾ ਆਪਣੇ ਭਾਈ ਹੋ ਤੁਸੀਂ, ਮੰਡੀ ਚ ਆਏ ਹੋ, ਮਹਿਮਾਨ ਹੁੰਦਾ ਗਾਹਕ, ਮਹਿਮਾਨ ਹੁੰਦਾ ਰੱਬ ਵਰਗਾ।
ਨਾ, ਤਾਏ ਦਾ ਇਹ ਲੱਗਦਾ ਨਾ ਮੈਂ ਲੱਗਦਾ। ਹਾਂ ਭਾਈ ਆ ਬਸ ਸਿੱਧੀ ਜਿਹੀ ਗੱਲ ਆ। ਹਾਂ
ਹਾਂ ਠੀਕ ਆ ਜੀ।
ਲੈ ਫੜੀ ਬੱਕਰੀ,
ਉਹੀ ਗੱਲ ਆ ਨਾ। ਲੈ ਲੈ ਫੜ ਲਈ।
ਹਾਂ ਬੋਲੋ ਜੀ।
ਕਰਦਾ ਮੈਨੂੰ ਹੁਣ ਤੇ ਲੱਕੜੀ ਵੇਚਦੇ ਬੱਕਰੀ
ਹਾਂ
ਵੇਚੋ।
ਬਾਈ ਇੱਕ ਸੱਠ ਚ ਵੇਚਤੀ, ਤੇਈ ਹਜ਼ਾਰ ਦੀ ਦੇ।
ਬੋਲ।
ਚੱਲ ਦੇਖ ਤਮਾਸ਼ਾ ਖੜ ਕੇ ਮਿੱਤਰਾਂ ਦੇ ਚਾਨਣ
ਚੱਲ ਵੀ।
ਆਪਾਂ ਵੀ ਬਾਰੀਆਂ ਨਹੀਂ ਲਾਉਂਦੇ ਹੁੰਦੇ।
ਦਾ।
ਲਓ ਜੀ, ਆਹ ਬੱਕਰੀ ਤੇਈ ਹਜ਼ਾਰ ਦੀ ਹੋ ਗਈ ਰਾਜੂ ਨੇ।
ਕਿਉਂ ਜੀ?
ਚੱਕੋ ਮਿੱਤਰਾ, ਤੂੰ ਲੈ ਕੇ ਦੇਤੀ ਤੈਨੂੰ।
ਨਵੇਂ ਹੀ ਪਾਠਾ ਵੀਰੇ, ਨਜ਼ਾਰੇ ਵੱਢੇਗਾ।
ਲੈ ਨਜ਼ਾਰੇ ਬੱਚੇ ਵੀ ਬਣਵਾਏ ਦੋ ਦੇ ਦੇ ਤਿਆਰ ਹੱਥੋਂ ਤੜਕੇ।
ਆ ਦੇਖ ਲੈ, ਚੱਡੇ ਨਹੀਂ ਹਰੇਕ ਦੀ ਮਾਰਦੇ।
ਚੱਲ ਕੋਈ ਨੀ।
ਆਰ ਇੱਕ ਗੱਲ ਕਰੀ, ਲੈ ਲਈ ਲਵਾ ਲਈ, ਕਿਸੇ ਬੰਦੇ ਨੂੰ ਦਿਖਾ ਦੀ।
ਤੀਹ ਹਜ਼ਾਰ ਦੀ ਵੇਚੀ ਪਾਲ। ਇੱਧਰ ਦੇਖੋ ਵੀਰੇ, ਤੇਈ ਹਜ਼ਾਰ ਦੀ ਨਿਗਾਹ ਮਾਰ। ਤੇਈ ਹਜ਼ਾਰ ਦੀ। ਕਿਉਂ ਜੀ?
ਜੇ ਕੋਈ ਮਹਿੰਗੀ ਕਹਿੰਦਾ ਹੋਵੇ ਬੱਕਰੀ
ਨਾ ਨਾ ਕੋਈ ਗੱਲ ਨਹੀਂ।
ਕਿਉਂ ਜੀ?
ਚਰਨੇ ਦੇ ਨਾਲ ਛੱਡੀ, ਮੇਰੇ ਛੱਡੀ।
ਨਾ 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 ਨਾ
ਨਹੀਂ ਬੱਕਰੀ ਮਹਿੰਗੀ ਹੈ ਹੀ ਨਹੀਂ ਵੀਰੇ।
ਕਿਉਂ ਬਈ ਸਰਦਾਰ, ਕਿਉਂ ਬਈ?
ਕਿਉਂ ਜੀ? ਨਵੀਂ ਪਾਠਾ ਹੈਗੀ,
ਜੇ ਹਜੇ ਵੀ ਮਹਿੰਗੀ ਲੱਗਦੀ ਹੈ ਤਾਂ ਮੇਰਾ ਬਾਈ ਮੁੱਛ ਕੁੰਡੇ ਕਰੀ ਖੜਾ ਹੈ, ਤਿਆਰ ਹੈ ਬੱਕਰੀ
ਠੀਕ ਆ ਠੀਕ। ਨਾ ਨਾ ਨਾ
ਮਾਲ ਆਇਆ ਪਹਿਲੇ ਦਿਨ ਲਿਆਂਦਾ ਇਹਨੂੰ।
ਖਰੀਦਣ ਤੇ। ਮੈਂ ਦੇਖ ਲਿਆ ਬੰਦਾ ਖਰੀਦੂ, ਹਟਦਾ ਕਦੇ ਨਹੀਂ ਹੈ।
ਇਹ
ਲਓ ਜੀ, ਤੇਈ ਹਜ਼ਾਰ ਦਾ ਸੌਦਾ ਹੋ ਗਿਆ।
ਤੇ ਕੱਲ ਆ ਫੋਨ ਲਾ ਫੋਨ ਰੱਖੀ ਰੱਖ, ਲਾਈ ਰੱਖ। ਤੇ ਬਾਈ ਦੇਖ,
ਚੱਲੀਏ।
ਹਾਂ
ਤੈਂ ਉਹਨੇ ਲੈਣੇ ਪੈਸੇ
ਤੂੰ ਆ ਮੈਂ ਤੇਰੀ ਵੀਡੀਓ ਵਿੱਚ ਆਊਗੀ ਜਾ ਵਰ ਲਿਆ।
ਹਾਂ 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 ਹੈਗੀ ਆ।
ਗੱਡੀ ਦੇ ਐ, ਇਹਨੂੰ ਐ ਢਿੱਡੋਂ ਚੱਕ ਕੇ ਨਾ ਚਾੜੀ, ਇਹ ਬਾਈ ਐ ਗੋਚ ਕੇ ਚ।
ਠੀਕ
ਇਹਦਾ ਤਿਆਰ ਹੀ ਆ ਵੀਰੇ ਸੂਣ ਨੂੰ।
ਠੀਕ
ਕਿਉਂ ਬੱਚਾ ਟਿਕਾਣੇ
ਕਿਉਂ ਜੀ?
ਕੋਈ ਨਹੀਂ ਇੱਥੇ ਛੱਡ ਦੇ ਚਲੋ
ਹੱਲ ਜੂਗਾ ਬੱਚਾ।
ਹਾਂ ਹਾਂ
ਉਰੇ ਫਰੀ ਜਾਣ ਦੇ ਐ ਚਰਨੇ
ਮੈਂ ਅਣਜਾਣ ਨੂੰ ਸਾਰਾ ਕੁਝ ਦੱਸ ਕੇ ਤੋਰਦਾ।
ਹਾਂ ਜੀ, ਕੋਈ ਗੱਲ ਨਹੀਂ, ਫਿਰਦੀ ਰਹਿਣ ਦੇ ਵੀਰੇ।
ਚਲੋ ਉਰੇ ਫਰੀ ਜਾਣ ਦੇ।
ਫਿਰਨੇ ਖਾਣ ਦੇ ਮੇਲਾ ਦੇਖ ਚਵਾਰੇ ਚੜ ਕੇ ਨਹੀਂ ਮਟਿਆਰੇ। ਹਾਂ ਫਿਰੀ ਜਾਣ ਦੇ, ਜਦ ਤੇਰਾ ਜੀ ਕਰੇ ਜਦ ਲੈ ਜੀ। ਲੈ ਮੈਨੂੰ ਫੜਾ, ਵੱਧ ਨਹੀਂ ਦਿੰਦਾ, ਵੱਧ ਨਹੀਂ ਦਿੰਦਾ ਸਰਦਾਰਾ, ਉਹ ਵੱਧ ਨਹੀਂ ਦਿੰਦਾ, ਛੋੜ ਵੀ ਕਰਾ ਦੂੰਗਾ, ਉਹ ਮੈਨੂੰ ਵੀ ਦੇਊਗਾ ਰੋਟੀ।
ਛੋਟ ਆਪੀ ਕਰ ਦੂ ਚਰਨ। ਆ ਲੈ ਯਾਰ ਫੜਾ ਦੇ ਫੜਾ ਦੇ ਭਰਾਵਾ, ਤੂੰ ਫੜਾ ਦੇ।
ਲੈ ਲੈ ਫੜਾ, ਤੇਰੀ ਸਾਈ ਕਰਮ ਵਾਲਾ ਨੋਟ ਹੈ, ਇਹਨੂੰ ਨਾ ਵੇਚੀ, ਇਹ ਇਹਦੇ ਨਾਲ ਸੌਦੇ ਕਰਾਂਗੇ।
ਠੀਕ ਆ
ਚਲਾਈ ਉਹ
ਵੇਚੀ
ਹਾਂ ਨਾ ਭੁੱਲੇ
ਵਿਕਦਾ ਹੀ ਹੈ, ਗੱਲ ਤਾਂ ਸਹੀ ਹੈ, ਵਿਕਦਾ ਹੀ ਹੈ।
ਲੈ ਯਾਰ, ਵਿਕਦੇ ਨੋਟ।
ਗੱਲ ਸਹੀ ਹੈ, ਵਿਕਦਾ ਹੀ ਹੈ। ਨੋਟ ਵਿਕਦਾ ਤਾਂ ਚੀਜ਼ ਮਿਲਦੀ ਹੈ।
ਲੈ ਚਰਨਿਆ ਕਰ ਬੂਣੀ ਤੜਕੇ ਦਾ ਠੰਡੇ ਚੁੱਲ੍ਹੇ ਜੇ ਖੜਾ ਹੈ।
ਢਿੱਲੀ ਹੋਣੀ ਹੋਈ ਆ
ਤੀਹ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ।
ਪੰਜ, ਛੇ, ਨੌ, ਦਸ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ।
ਪੰਜ ਸੌ ਘੱਟ ਰਹਿ ਗਏ ਨੇ।
ਦਵਾਂਗੇ ਜੀ।
ਲੈ ਭਾਈ, ਨਾ ਤਾਂ ਤੈਨੂੰ ਮਰ ਗਿਆ ਨਾ ਇਹਨਾਂ ਨੂੰ, ਅਣਜਾਣ ਬੰਦੇ ਨੂੰ ਪਹਿਲੀ ਵਾਰ ਆਪਾਂ ਮਾਰਨਾ
ਭਾਈ। ਖੁਸ਼ ਹੋ ਬਾਈ ਤੁਸੀਂ ਯਾਰ?
ਹਾਂ ਹਾਂ ਨਹੀਂ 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 ਕੋਈ
ਠੀਕ ਆ, ਸਾਡੀ
ਪਾਓ, ਭਾਅ ਨਾਲ ਪਸ਼ੂ
ਚੱਕਰ ਹਾਂ
ਉਹ ਵੀ ਪਹਿਲੀ
ਦਵਾਓ,
ਹਾਂ
ਬੋਣੀ ਸੀ ਵੀਰੇ।
ਭਾਅ ਨਾਲ ਪਸ਼ੂ ਦਿਓ ਤਾਂ
ਹਾਂ ਨਾ ਨਾ ਠੀਕ ਆ ਬਸ ਹੁਣ ਆਪਣੇ
ਠੀਕ ਆ,
ਮਾਰ ਨਹੀਂ ਵਪਾਰੀ ਖਾਂਦਾ ਤੇ ਨਾ
ਖੁਸ਼ੀ ਨਾਲ ਹੁਣ ਆਪੀ ਦਾ।
ਆਪਣਾ ਸੌਂਦੇ ਵਾਲੇ ਵੀਰੇ ਸਮਾਨ
ਜਿਹੜਾ ਬਾਈ ਬਾਲੀਆਂ ਮਹਿੰਗੀਆਂ ਖਰੀਦਦਾ ਨਾ ਨਵਾਂ ਬੰਦਾ ਉਹ ਮਾਰੇ ਆ।
ਮੈਂ ਗਿਆ ਤਾਂ ਵੀਰੇ ਬਚਦਾ ਹੀ ਕੁਛ ਨਹੀਂ ਫਿਰ।
ਤੇ ਇੱਕ ਹੋਰ ਦੇਖੋ।
ਹਾਂ ਹਜੇ ਨਹੀਂ ਦੇਖ, ਉਹ ਆਪਾਂ ਸੂਈ ਹੋਈ ਦੇਖਾਂਗੇ। ਹਾਂ ਇੱਕ ਮੁੰਡਾ ਆਪਣਾ ਆ ਰਿਹਾ ਮੁੰਡਾ।
ਅੱਛਾ
ਹਾਂ ਹਾਂ
ਕੋਈ ਨਹੀਂ, ਦੇਖ ਲਿਓ ਦੇਖ ਲਿਓ ਵੀਰੇ।
ਚੰਗਾ, ਚੰਗਾ ਭਾਈ, ਕੋਈ ਨਾ।
ਹਾਂ, ਛੋੜ ਕਰੂ ਉੱਪੀ ਚਰਨਾ, ਉਹ ਅੱਜ ਦਾਗਾ ਪੁਰਾਣਾ ਬੰਦਾ।
ਉਹ ਮੈਂ ਦੱਸਾਂ, ਉਹ ਬਾਈ ਛੋੜੇ ਛੋੜੇ ਲਿਖਿਆ ਦੂ ਆਪਦੇ ਕੰਨਿਓ ਆਪੇ, ਸੌ ਤੁਹਾਨੂੰ ਤੁਸੀਂ ਨਾ ਦਿਓ ਲਿਖਾਈ।
ਉਹੀ ਗੱਲ ਹੈ। ਠੀਕ ਆ, ਹਾਂ, ਚੱਲ ਐਂ ਕਰ।
ਓਏ ਜਿਹੜੀ ਗੱਲ ਹੈ ਤੁਸੀਂ ਲਿਖਾਈ ਨਾ ਦਿਓ, ਇਹੀ ਦੇ ਦੂ ਦੋਵੇਂ ਪਾਸਿਓਂ, ਚਾਹੇ ਸੌ ਲੈ ਲੈ ਮੇਰੇ ਕੰਨੀ ਤਾਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਜਿਵੇਂ ਇਹਨੂੰ ਜੇ ਉਹਦੀ ਇੱਛਾ, ਜਿਵੇਂ ਮਰਜ਼ੀ ਕਰ ਲਓ।
ਕਿਉਂ ਬਬਲੀ?
ਚੱਲ ਆ ਬਾਈ ਨੂੰ ਇਹਨੂੰ ਇਹਨੂੰ ਹੁਣ ਕਿੰਨੇ ਦੇ ਤੈਨੂੰ?
ਹਾਂ ਤਾਂ ਬੂਣੀ ਤੁਸੀਂ ਮੇਰੀ ਵੀ ਕਰਾ ਦਿਓ ਹੁਣ। ਬਸ ਜਿਹੜਾ ਮੇਰਾ ਸੂਲ ਪੰਜ ਸੌ ਰੁਪਇਆ ਲੈ ਲੈ ਬੜੇ ਸੌਦੇ ਚੋਂ।
ਕਿੰਨਾ? ਪੰਜ ਲੈ ਫੜ ਦੇ ਦੇ।
ਵਾਹ ਜੋ ਮੈਂ
ਠੀਕ ਖੁਸ਼ ਆ
ਖੁਸ਼ ਆ?
ਖੁਸ਼ ਆ ਭਾਈ,
ਖੁਸ਼
ਆ ਲੈ,
ਨਾ ਜਿਹੜੀ
ਹੈ,
ਖੁਸ਼ ਆ,
ਬਣਦੀ ਆ ਵੇਖ
ਹਾਂ,
ਖੁਸ਼ ਹੈ,
ਕਿਉਂ ਵੀ ਆਪਾਂ ਤਾਂ ਯਾਰ
ਆ ਲੈ ਫੜ। ਖੁਸ਼ ਆ ਭਾਈ?
ਖੁਸ਼ ਆ ਜੀ, ਖੁਸ਼
ਫੇਰ
ਖੁਸ਼
ਖੁਸ਼ ਆ।
ਖੁਸ਼ ਆ?
ਹੋਣਾ ਚਾਹੀਦਾ।
ਓਏ ਖੁਸ਼ ਆ ਭਾਈ, ਖੁਸ਼ ਆ, ਬਹੁਤ ਨੇ ਬਹੁਤ।
ਹੁਣ ਖੁਸ਼ ਆ? ਆ ਜਾ ਹੁਣ ਹੋਰ ਇੱਧਰ ਨੂੰ ਆ ਜਾ।
ਉਹ ਵਿੱਚ ਲੋਕ ਕਹੀ ਜਾਂਦੇ ਰਾਜੂ ਪਤਾ ਨਹੀਂ ਜੀ ਪੰਜ ਪੰਜ ਛੇ ਛੇ ਸੱਤ ਸੱਤ
ਅਰੇ ਆ ਵੀਰੇ,
ਬੱਕਰੀ ਮੈਂ ਕਹਿੰਦਾ ਪੱਠ ਸੂਗੀ, ਕਰਮ ਤੇਜ਼ ਨੇ ਬੰਦਿਆਂ ਦੇ।
ਹਜ਼ਾਰ ਲੈਂਦਾ। ਠੀਕ ਹੈ ਜੀ,
ਅੱਜ ਸੂ ਸੂਪੂ
ਅੱਜ
ਸੂਪ ਹੀ ਆ,
ਕੋਈ ਹਜੇ ਇੱਥੇ ਉਰੇ ਹੀ ਅਸੀਂ ਦੋ ਤਿੰਨ
ਕੋਈ ਗੱਲ ਨਹੀਂ, ਸੂਪਣ ਦੇ,
ਕੋਈ ਗੱਲ
ਘੰਟੇ ਇੱਥੇ ਹੀ।
ਓ ਸੂਪਣ
ਨਹੀਂ ਵੀਰੇ, ਕੋਈ ਗੱਲ ਨਹੀਂ,
ਸਵਾਦ ਆ,
ਦੇ,
ਚਰਨੇ
ਵਧੀਆ ਸੂਪ ਹੀ ਨਜ਼ਾਰੇ
ਸੂਪਣ ਦੇ।
ਕਿਹਦੇ ਕੋਲ ਹੀ ਆ?
ਸਵਾਦ ਆ ਗਈ,
ਠੀਕ ਹੈ
ਧਿਆਨ ਰੱਖੀ ਭਾਈ ਬਣ ਕੇ, ਚੰਗਾ।
ਸਵਾਦ ਆ ਗਈ, ਸਵਾਦ ਆ ਗਈ,
ਵੀਰੇ, ਕੋਈ ਗੱਲ ਨਹੀਂ
ਓਏ ਚਿੰਤਾ ਨਾ ਮੰਨ, ਮੈਂ
ਸਵਾਦ
ਠੀਕ ਆ, ਠੀਕ ਆ,
ਬੈਠਿਆ ਯਾਰ।
ਯਾਰ, ਤੇਰੀ ਨਹੀਂ ਸਾਡੀ ਆ ਵੀਰੇ,
ਠੀਕ ਆ, ਠੀਕ ਆ।
ਜੋਗਲ
ਸਵਾਦ ਆ
ਟੈਨਸ਼ਨ ਨਾ ਲੈ
ਤੇਰੀ ਗੱਡੀ 'ਚ ਨਹੀਂ ਪੈਂਦੀ,
ਦੇ ਹੋਰ ਬੋਲ।
ਬਸ ਫਿਰ।
ਇੰਨਾ ਦੀ ਐ।
ਹਾਂ ਸੂਈ ਸਵਾਈ ਲੈ
ਨਾ ਨਾ, ਕੋਈ ਗੱਲ ਨਹੀਂ, ਕੋਈ ਗੱਲ ਨੀ। ਠੀਕ ਆ ਚਰਨੇ।
ਹਾਂ ਹੀਮ ਖੀਮ ਦੀ ਤਾਂ ਵੀ ਸਾਡੀ,
ਕੇ ਜਾਈ ਤੂੰ, ਕਿਉਂ ਜੀ?
ਨਾ ਨਾ, ਕੋਈ ਗੱਲ ਨਹੀਂ।
ਤੇਰੇ ਗੱਲ ਨਹੀਂ ਪਾਉਂਦੇ ਯਾਰ।
ਨਾ ਨਾ ਨਾ, ਕੋਈ ਗੱਲ ਨਹੀਂ ਬਾਈ।
ਮਹਿੰਗੀ ਐ ਤਾਂ ਵੀ ਛੱਡ ਦੇ,
ਨਹੀਂ ਨਹੀਂ
ਕੋਈ ਗੱਲ ਨਹੀਂ, ਕੋਈ ਨਹੀਂ ਬਾਈ,
ਕਿਉਂ ਵੀ?
ਨਹੀਂ ਨਹੀਂ।
ਹਾਂ ਏਡੀ ਗੱਲ ਨਹੀਂ ਹੈਗੀ।
ਭਲੂਣ ਪਾਠਾ ਯਾਰ, ਨਜ਼ਾਰੇ ਵੱਢੂਗਾ ਰੰਗ ਵਾ
ਜੇ ਮਹਿੰਗੀ ਨੂੰ ਅਸੀਂ ਆਉਂਦੇ ਫਿਰ ਅਸੀਂ ਤੇਰੇ ਤੇ ਸਾਰੀ ਗੱਲ ਕਾਹਤੋਂ ਛੱਡਦੇ?
ਪਰ ਤੈਨੂੰ ਗੱਲ ਸੁਣ, ਉਹ ਕੋਕਾ
ਅਸੀਂ ਬੋਲੇ ਕੁਛ?
ਅਸੀਂ ਬੋਲੇ,
ਪੀਸ
ਹਾਂ, ਨਹੀਂ, ਤੂੰ ਸਾਨੂੰ ਦੱਸ ਵੀ ਅਸੀਂ
ਫੇਰ।
ਅਸੀਂ ਵੀ ਨਹੀਂ ਬੋਲੇ ਫਿਰ।
ਬੋਲੇ।
ਹਾਂ
ਤੂੰ ਐਂ ਗੱਲ ਦੱਸ ਵੀ ਅਸੀਂ ਬੋਲੇ ਕੁਛ, ਫੇਰ ਤਾਂ ਕਹਿ।
ਸਹੀ ਸੌਦੇ ਨੂੰ ਸਹੀ ਸੌਦਾ ਕਰਾਉਂਗਾ।
ਮੋਬਾਈਲ ਤੇਰਾ ਮੋਬਾਈਲ ਕਿੱਥੇ ਆ?
ਜੇ ਅਸੀਂ ਕੋਈ ਮਾੜਾ ਚੰਗਾ ਬੋਲਿਆ ਭਾਈ ਫੇਰ ਤਾਂ ਆ ਚਰਨਾ ਖੜਾ, ਅਸੀਂ ਕੋਈ ਬੋਲੇ
ਆ ਸੀਗਾ ਬਾਈ ਕੋਲੇ ਮੋਬਾਈਲ ਤੁਹਾਡਾ।
ਨਹੀਂ ਨਹੀਂ, ਕੋਈ
ਤਾਂ ਦੱਸੋ,
ਆਤੀ ਬਾਈ ਲਵੇ,
ਗੱਲ ਨਹੀਂ ਵੀਰੇ ਯਾਰ, ਉਹ
ਜਾਂ ਅਸੀਂ ਕੋਈ ਨਗੋਚ ਕੱਢੀ ਆ
ਆਤੀ ਬਾਈ ਲਵੇ,
ਲਾਂਭੇ ਵਾਲਾ ਕੰਮ ਹੀ ਨਹੀਂ ਹੁੰਦਾ ਵੀਰੇ।
ਤਾਂ ਦਾ ਚਾਹ ਦੱਸਾਂ,
ਕੱਟ ਦੇ ਬਾਈ ਹੁਣ ਵੀਡੀਓ।
ਕੀ ਨਾ ਉਹਦੇ ਪਰਚੀ ਕਰਾਉਣੀ ਆ?
ਫੇਰ ਤਾਂ ਦੱਸੋ।